ਰੌਲਾ ਪਾਈ ਜਾਂਦੇ ਤੁਸੀਂ। ਕੋਈ ਕੰਮ ਨਹੀਂ ਕਰਦੇ ਇਹਦੇ ਕਿਸੇ ਨੂੰ। ਰੌਲਾ ਪਾਈ ਜਾਂਦਾ, ਕੰਮ ਕਰਨੀ ਤੇ ਰੌਲਾ ਪਾਈ ਜਾਂਦੇ। ਬਾਹਰ ਚਲੋ ਤੂੰ। ਬਾਹਰ ਚਲੋ ਬਾਹਰ। ਬਾਹਰ ਜਾ ਕੇ ਗੱਲ ਕਰਨੀ ਹੈ। ਉਹ ਆਪਣੇ ਆਪ ਬੁਲਾ ਲੈਣਗੇ। ਆਪਾਂ ਕਿਹਦਾ ਨਹੀਂ, ਤੁਸੀਂ ਜਾਣ ਕੇ ਰੌਲਾ ਪਾਈ ਜਾਂਦੇ ਨੇ। ਐਵੇਂ ਰੌਲਾ ਪਾਈ ਜਾਂਦੇ। ਹੈਂ? ਬੋਲੀ ਜਾਂਦੇ ਨੇ। ਕੋਈ ਘੜੀ ਮੁੜੀ ਪੀੜ੍ਹੀ ਆ ਕੇ, ਘੜੀ ਮੁੜੀ ਪੀੜ੍ਹੀ ਆ ਕੇ। ਰੌਲਾ ਪਾਈ। ਉੱਥੇ ਖਲੋ, ਉੱਥੇ ਖਲੋ। ਕਿੰਨਾ ਕੁ
ਬਾਹਰ ਨਿਕਲੋ, ਬਾਹਰ ਨਿਕਲੋ।
ਕਿੰਨਾ ਕੁ
ਬਾਹਰ ਨਿਕਲੋ ਵੀਰੇ। ਉਹ ਚਲੋ ਵੀਰੇ ਬਾਹਰ, ਬਾਕੀ ਸਾਰੇ। ਉਹ ਚਲੋ ਬਾਹਰ ਬਾਕੀ ਸਾਰੇ ਜਣੇ।
ਜ਼ਿਲ੍ਹਾ ਤਰਨਤਾਰਨ ਨਗਰ ਕੌਂਸਲ ਵਿਖੇ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵਰਕਰਾਂ ਦੇ ਵਿੱਚ ਹੋਈ ਤੂੰ ਤੂੰ ਮੈਂ ਤੇ ਇੱਕ ਦੂਜੇ ਤੇ ਜੰਮ ਕੇ ਕੱਢੀ ਗਈ ਭੜਾਸ ਤੇ ਇੱਕ ਦੂਜੇ ਦੇ ਹੋਏ ਆਹਮੋ ਸਾਹਮਣੇ। ਤੁਸੀਂ ਵੀ ਦੇਖ ਸਕਦੇ ਇਸ ਤਸਵੀਰਾਂ ਦੇ ਰਾਹੀਂ, ਜਿੱਥੇ ਕਿ ਆਪ ਦੇ ਵਰਕਰਾਂ ਤੇ ਬੀਜੇਪੀ ਦੇ ਵਰਕਰਾਂ ਦੇ ਵਿੱਚ ਕਿਸ ਤਰ੍ਹਾਂ ਤੂੰ ਤੂੰ ਮੈਂ ਹੋ ਰਹੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਕੀਲ ਸਾਹਿਬ ਆਓ ਨਾਲ। ਇਹ ਕੋਈ ਗੱਲ ਥੋੜੀ ਸੀ ਬੰਦੇ ਨੂੰ ਅੰਦਰ ਨਹੀਂ। ਤੁਸੀਂ ਤਾਂ ਕਹਿੰਦੇ 3 ਵਜੇ ਤੱਕ ਆਉਣਾ ਹੀ ਨਹੀਂ ਹੈ।
ਤੁਸੀਂ ਕਹਿੰਦੇ ਉਹ ਅਸੀਂ ਪਹਿਲਾਂ ਨਹੀਂ ਬੋਲੇ।
ਉਹਨਾਂ ਨੂੰ ਕੋਈ ਕੈਂਡੀਡੇਟ ਬਾਹਰ ਖਲੋਤਾ ਆਪਣੀ।
ਜਾਓ।
ਜਾ ਯਾਰ।
ਵਕੀਲ ਸਾਹਿਬ ਜਾਣਗੇ ਸਾਡੇ ਨਾਲ। ਵਕੀਲ ਸਾਹਿਬ ਜਾਣਗੇ ਨਾਲ, ਸਾਡੇ ਐਡਵੋਕੇਟ ਸਾਹਿਬ ਜਾਣਗੇ।
ਚੱਲ ਆਓ।
ਬਾਕੀ ਸਰ
ਗੱਲ ਕਲੀਅਰ ਕਰਨੀ, ਚੱਲ ਯਾਰ ਨਾਲ।
ਐਡਵੋਕੇਟ ਜਾਣਗੇ ਨਹੀਂ ਜਾਣਗੇ। ਉਹ ਇਹਨਾਂ ਨੂੰ ਬਾਕੀ ਸਾਰੇ ਸਹਿਮਤ ਹੋ ਗਏ।
ਉਦੋਂ ਕੀ ਆ?
ਹੁਣ ਇਹਨਾਂ ਨੂੰ ਜਿਹੜੇ 3 ਵਜੇ ਤੋਂ ਬਾਅਦ
ਬਾਕੀ ਬੰਦੇ ਹੀ ਨਹੀਂ ਗਏ। ਇਹ ਗੁਰੂਆ ਲੋਕਤੰਤਰ ਹੈ, ਕੋਈ ਡਿਕਟੇਟਰਸ਼ਿਪ ਥੋੜੀ ਹੈ। ਸੁਭਾਸ਼ ਜੀ, ਮੇਰੀ ਬੇਨਤੀ ਆ, ਕੈਂਡੀਡੇਟ ਨੂੰ ਨਹੀਂ ਰੋਕਣਾ। ਇਹ ਸਿੱਧੀ ਸਿੱਧੀ ਮਿਲੀ ਭੁਗਤ ਦਾ ਸਬੂਤ ਆ ਤੁਹਾਡਾ।
ਕਿਹੜੇ ਕੈਂਡੀਡੇਟ ਨੂੰ?
ਭਾਜੀ, ਤਿੰਨ ਵਾਰਾਂ ਨੂੰ ਕਹਿਤਾ ਵੀ 3 ਵਜੇ ਤੋਂ ਬਾਅਦ ਹੋਇਓ। ਇਹ ਕੋਈ ਮੇਲਾ ਥੋੜੀ ਲੱਗਾ ਵੀ 3 ਵਜੇ ਤੋਂ ਬਾਅਦ ਸਕ੍ਰੂਟਨੀ ਹੋਣ ਡਈ, ਉਸ ਤੋਂ ਬਾਅਦ ਸਮਾਂ ਨਿਕਲ ਜਾਣਾ ਜੀ।
ਕਿਹੜੇ ਕੈਂਡੀਡੇਟ?
ਆਵੇ, ਆਵੇ ਬਾਹਰ ਖਲੋਤਾ।
ਤੁਹਾਡੇ ਸਾਹਮਣੇ ਹੀ ਹੈ ਜੀ, ਪਰਸੋਂ ਰੋਜ਼ ਤੋਂ ਸੱਤਾਧਰ ਪਾਰਟੀ ਲੋਕਤੰਤਰ ਦੀਆਂ ਪੂਰੀਆਂ ਧੱਜੀਆਂ ਉਡਾਉਂਦੀ ਜੀ। ਪਹਿਲੋਂ ਇਹਨਾਂ ਨੇ ਫਾਈਲਾਂ ਪੜਵਾਈਆਂ। ਜੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਆਪਣੀ ਸੂਝ-ਬੂਝ ਤੋਂ ਕੰਮ ਲੈਂਦਿਆਂ, ਮੇਰੇ ਕੋਲ ਯੋਗ ਸ਼ਬਦ ਨਹੀਂ ਕਿ ਜਿੱਦਾਂ ਪਰਸੋਂ ਦੇ ਰੋਜ਼ ਤੋਂ ਕਿ ਪੂਰੇ ਤਰਨਤਾਰਨ ਸ਼ਹਿਰ ਨਿਵਾਸੀਆਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਿਹੜੇ ਪੂਰਾ ਸਹਿਯੋਗ ਦੇ ਰਹੇ ਨੇ ਇਸ ਨਗਰ ਕੌਂਸਲ ਦੀ ਇਲੈਕਸ਼ਨ ਦੇ ਵਿੱਚ, ਤੇ ਸੱਤਾਧਰ ਦੀ ਪਾਰਟੀ ਨੂੰ ਪੂਰਾ ਡਰ ਸਤਾਉਣ ਲੱਗ ਪਿਆ। ਤੇ ਅੱਜ ਪਹਿਲੋਂ 2 ਦਿਨ ਰੱਜ ਕੇ ਇਹਨਾਂ ਬਦਮਾਸ਼ੀ ਕੀਤੀ। ਅਸੀਂ ਪੂਰੇ ਜ਼ੋਰ ਦੇ ਨਾਲ ਲੋਕਤੰਤਰ ਦੀ ਆਵਾਜ਼ ਨੂੰ ਬਾਹਰ ਰੱਖਣ ਵਾਸਤੇ 25 ਦੇ 25 ਨਾਮਜ਼ਦ ਜਿਹੜੇ ਦਾਖਲ ਕਰਵਾਏ। ਜਦੋਂ ਉੱਥੇ ਆਮ ਆਦਮੀ ਪਾਰਟੀ ਦੇ ਸੰਬੰਧਿਤ ਆਗੂਆਂ ਦਾ ਜ਼ੋਰ ਨਹੀਂ ਚੱਲਿਆ, ਤੇ ਅੱਜ ਤੁਸੀਂ ਆਪ ਦੇਖੋ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਾਂ ਦੇ ਅਨੁਸਾਰ ਅੱਜ ਦਾ ਦਿਨ ਸਿਕਿਉਰਿਟੀ ਵਾਸਤੇ ਹੁੰਦਾ ਜੀ।
ਤੇ ਸਿਕਿਉਰਿਟੀ ਦੇ ਆਧਾਰ ਦੇ ਉੱਤੇ ਦੋ ਵਾਰੀ ਉਮੀਦਵਾਰ ਨੂੰ ਸੁਣਿਆ ਜਾਂਦਾ ਤੇ ਉਹਨੂੰ ਸੈਟੀਸਫਾਈਡ ਕੀਤਾ ਜਾਂਦਾ ਜੀ। ਤੇ ਜੇ ਇਹਨਾਂ ਉਮੀਦਵਾਰਾਂ ਨੂੰ ਸੁਣਨੀ ਨਹੀਂ ਆ ਤੇ ਚੁੱਪ ਕਰਕੇ ਲਿਸਟ ਬਾਹਰ ਲਾ ਦੇਣ, ਫਿਰ ਇਹਨਾਂ ਨੂੰ ਅੱਜ ਦਾ ਦਿਨ ਰੱਖਣ ਦੀ ਕੀ ਲੋੜ ਸੀ? ਤੇ ਤੁਹਾਡੇ ਸਾਹਮਣੇ ਆ, ਪੂਰੇ ਸੱਤਾਧਰ ਦੇ ਬੰਦਿਆਂ ਨੇ ਪੂਰੀ ਰੱਜ ਕੇ ਬਦਮਾਸ਼ੀ ਕੀਤੀ, ਪੂਰਾ ਪ੍ਰਸ਼ਾਸਨ ਨੇ ਵੀ ਉਹਨਾਂ ਦਾ ਸਾਥ ਦਿੱਤਾ, ਪੂਰਾ ਮੂਕ ਦਰਸ਼ਨ ਹੋ ਕੇ ਉਹਨਾਂ ਵੱਲੋਂ ਕੋਈ ਕਸਰ ਨਹੀਂ ਸੀ ਹੈਗੀ ਕਿ ਜਿੰਨਾ ਵੀ ਸੱਤਾਧਰ ਦੇ ਆਦਮੀਆਂ ਨੂੰ ਜਿੰਨਾ ਵੀ ਪ੍ਰੈਜ਼ੈਂਟ ਕੀਤਾ ਜਾਵੇ, ਅਸੀਂ ਓਨਾ ਵੀ ਕਰੀਏ। ਤਾਂ ਤੁਹਾਡੇ ਸਾਹਮਣੇ ਆ 12 ਨੰਬਰ ਵਾਰਡ ਦੇ ਵਿੱਚ ਤੁਸੀਂ ਆਪ ਲਿਸਟ ਵੇਖ ਲਿਓ ਕਿ ਤੁਹਾਨੂੰ ਕੋਈ ਹੋਰ ਦੂਜਾ ਉਮੀਦਵਾਰ ਨਹੀਂ ਦਿਖੂਗਾ, ਸਿਰਫ ਇੱਕ ਹੀ ਸੱਤਾਧਰ ਪਾਰਟੀ ਦਾ ਉਮੀਦਵਾਰ ਦਿਖੂਗਾ।
ਫਾਈਲ ਕੰਪਲੀਟ ਨਹੀਂ ਸੀ?
ਫਾਈਲ ਪੂਰੀ ਪ੍ਰੋਪਰ ਕੰਪਲੀਟ ਸੀ, ਸਿਕਿਉਰਿਟੀ ਦੇ
ਕਰਨ ਦੀ ਕੋਸ਼ਿਸ਼ ਕਰਨ ਦੇ ਹੀ ਅੰਦਰ ਵੀ ਤੁਸੀਂ ਫਾਈਲ ਰਿਪਲੇਸ ਕਰਨ ਦੀ ਕੋਸ਼ਿਸ਼।
ਕੋਈ ਵੇਖੋ ਜੀ, ਇਹ ਤਾਂ ਸੱਤਾਧਰ ਦੇ ਬੰਦਿਆਂ ਨੂੰ ਕੋਈ ਬਹਾਨਾ ਚਾਹੀਦਾ ਜੀ। ਉਮੀਦਵਾਰ ਸਵੇਰ ਤੋਂ ਹੀ ਹੁਣ ਤੱਕ ਖੜਾ ਕਿ ਉਹ 12 ਨੰਬਰ ਦੇ ਉਮੀਦਵਾਰ ਨੂੰ ਅੰਦਰ ਹੀ ਨਹੀਂ ਨਿਕਲਣ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਟਾਈਮ 3 ਵੱਜਣ ਤੇ ਬਾਅਦ ਚ ਅਸੀਂ ਲਿਸਟ ਜਿਹੜੀ ਆ ਉਹ ਪ੍ਰੋਪਰ ਦੱਸ ਦਈਏ ਕਿ ਆਹ ਕਾਗਜ਼ ਰਿਜੈਕਟ ਹੋ ਗਏ ਨੇ। ਤੇ ਮੈਂ ਤੇ ਇਹਨਾਂ ਨੂੰ ਬੇਨਤੀ ਕਰਦਾ, ਫਿਰ ਅੱਜ ਦਾ ਦਿਨ ਰੱਖਣ ਦੀ ਕੋਈ ਲੋੜ ਨਹੀਂ ਸੀ, ਮਜ਼ੇ ਨਾਲ ਹੁਣੇ ਲਿਸਟ ਬਾਹਰ ਲਾਓ। ਕਿਉਂ ਤੁਸੀਂ ਲੋਕਾਂ ਨੂੰ ਵੀ ਜਿਹੜਾ ਪਰੇਸ਼ਾਨ ਕਰ ਰਹੇ ਹੋ? ਕਿਉਂਕਿ ਇਹਨਾਂ ਲੋਕਾਂ ਨੂੰ ਡਰ ਸਤਾ ਰਿਹਾ ਹੋਣਾ ਕਿ ਭਾਰਤੀ ਜਨਤਾ ਪਾਰਟੀ ਨੂੰ ਲੋਕ ਪਿਆਰ ਕਰ ਰਹੇ ਨੇ, ਕਿ ਜਿਹਦੇ ਮੋਢਿਆਂ 'ਚ ਜਾਨ ਹੁੰਦੀ ਉਹ ਕਦੀ ਨਹੀਂ ਇਸ ਚੱਕਰ 'ਚ ਪੈਂਦਾ। ਉਹ ਕਹਿੰਦਾ ਇਲੈਕਸ਼ਨ ਲੜੋ ਜੀ, ਕਿ ਜਿਹਨੂੰ ਲੋਕ ਚੁਣਨਗੇ ਕਿ ਅਸੀਂ ਉਹਨਾਂ ਨੂੰ ਸਿਰ ਮੱਥੇ ਜਿਹੜਾ ਮੰਨਾਂਗੇ। ਇੱਥੇ ਇਹਨਾਂ ਨੂੰ ਸੱਤਾਧਰ ਦੀ ਪਾਰਟੀ ਨੂੰ ਸਿਰਫ ਇਹੋ ਹੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਆ ਉਹ ਕਾਗਜ਼ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਰਿਜੈਕਟ ਕਰਾਏ ਜਾਣ ਤੇ ਜੋ ਇਹ ਪਿਛਲੇ ਸਮੇਂ 'ਚ ਕਰਦੇ ਆ ਰਹੇ ਉਹ ਚੀਜ਼ ਹੁਣ ਕਰਨ ਦੇ ਚੱਕਰ।
ਜਿਹੜੀ ਪ੍ਰੋਬਲਮ ਆ ਸਿਰਫ ਵਾਰਡ ਨੰਬਰ 12 'ਚ ਹੀ ਆ ਰਹੀ ਹੈ ਕਿ ਹੋਰ ਵੀ ਕਿਸੇ
ਤੁਹਾਡੇ ਸਾਹਮਣੇ ਹੀ ਆ ਜੀ, ਬਹੁਤ ਕੁਝ ਹੋ ਰਿਹਾ ਜੀ ਅੰਦਰ, ਸਾਨੂੰ ਅੰਦਰ ਜਾਣ ਹੀ ਨਹੀਂ ਦਿੱਤਾ ਜਾ ਰਿਹਾ, ਸਾਡੇ ਉਮੀਦਵਾਰਾਂ ਦੀ ਗੱਲ ਹੀ ਨਹੀਂ ਸੁਣੀ ਜਾ ਰਹੀ ਜੀ।
ਬਾਰ-ਬਾਰ ਬਾਹਰ ਕੱਢ ਦਿੰਦੇ ਆ।
ਬਾਰ-ਬਾਰ ਜਿਹੜਾ ਬਾਹਰ ਕੱਢ ਦਿੱਤਾ ਜਾਂਦਾ ਜੀ।
ਕੰਪਲੈਕਸ ਤੋਂ ਬਾਹਰ ਕੱਢ ਦਿੱਤਾ ਗਿਆ ਹੈ, ਪ੍ਰਸ਼ਾਸਨ ਦਾ ਕੀ ਰਵੱਈਆ?
ਤੁਹਾਡੇ ਸਾਹਮਣੇ ਪ੍ਰਸ਼ਾਸਨ ਪੂਰਾ ਪ੍ਰੈਸ਼ਰ ਹੇਠ ਹੈ ਸੱਤਾਧਰ ਪਾਰਟੀ। ਜੋ ਸੱਤਾਧਰ ਪਾਰਟੀ ਕਹਿ ਰਹੀ ਹੈ, ਪ੍ਰਸ਼ਾਸਨ ਪੂਰਾ ਉਹਨਾਂ ਦੀ ਗੱਲ ਸੁਣ ਰਿਹਾ, ਦੂਜੇ ਬੰਦੇ ਦੀ ਗੱਲ ਹੀ ਨਹੀਂ ਸੁਣਦਾ ਪਿਆ। ਕਿ ਸ਼ਰੇਆਮ ਜਿਹੜਾ ਲੋਕਤੰਤਰ ਦਾ ਘਾਣ ਕਰਨ ਨੂੰ ਆਮ ਆਦਮੀ ਪਾਰਟੀ ਜਿਹੜੀ ਕਸਰ ਨਹੀਂ ਛੱਡਣ ਡਈ। ਜਿੱਥੇ ਲੋਕ ਕਹਿੰਦੇ ਸਾਨੂੰ ਮੌਕਾ ਦਿਓ, ਅਸੀਂ ਲੋਕਤੰਤਰ ਦੀ ਬਹਾਲੀ ਕਰਾਂਗੇ, ਆਹ ਤੁਹਾਡੇ ਸਾਹਮਣੇ ਹੀ ਹੈ ਜੀ।
ਪ੍ਰਧਾਨ ਜੀ, ਨਤੀਜਿਆਂ ਦਾ ਡਰ ਕਿਸ ਨੂੰ ਹੈ? ਬੀਜੇਪੀ ਨੂੰ, ਆਮ ਆਦਮੀ ਨੂੰ ਜਾਂ ਕਾਂਗਰਸ ਨੂੰ?
ਤੁਹਾਡੇ ਸਾਹਮਣੇ ਨਤੀਜਿਆਂ ਦਾ ਡਰ ਤੇ ਆਮ ਆਦਮੀ ਪਾਰਟੀ ਨੂੰ ਆ ਜੀ।
ਬੁਖਲਾਹਟ।
ਇਸੇ ਕਰਕੇ ਬੁਖਲਾਹਟ ਚ ਆ ਕੇ ਉਹ ਸਾਡੇ ਉਮੀਦਵਾਰਾਂ ਨੂੰ ਸੁਣਿਆ ਹੀ ਨਹੀਂ ਜਾ ਰਿਹਾ ਰਿਟਰਨਿੰਗ ਅਫਸਰ। ਜੇ ਉਹਨੂੰ ਡਰਨਾ ਹੋਵੇ ਤੇ ਉਹ ਤੁਸੀਂ ਜਿਹੜਾ ਵੀ ਪਾਉਂਦਾ ਉਹਨਾਂ ਨੂੰ ਸੁਣਿਆ ਜਾਵੇ। ਜੀ ਉਹਨਾਂ ਨੂੰ ਡਰ ਆ ਕਿ ਜੇ ਵੋਟਾਂ ਪੈ ਗਈਆਂ ਤਾਂ ਸਾਡਾ ਜਿਹੜਾ ਹਾਲ ਆ ਉਹ ਦਿੱਲੀ ਵਾਲਾ ਹੋਣਾ।
ਤੁਸੀਂ ਆਪਣਾ ਮੁਕਾਬਲਾ ਕਿਹੜੀ ਪਾਰਟੀ ਨਾਲ ਸਮਝਦੇ ਹੋ?
ਭਾਰਤੀ ਜਨਤਾ ਪਾਰਟੀ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਇਹ ਲੋਕਾਂ ਦੁਆਰਾ ਚੁਣੀ ਜਾਣ ਵਾਲੀ। ਅਸੀਂ ਲੋਕਤੰਤਰ ਦੀ ਬਹਾਲੀ ਨੂੰ ਲੈ ਕੇ ਕਿ ਹੱਕ ਹੈ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਹਰੇਕ ਉਮੀਦਵਾਰ ਨੂੰ ਹੱਕ ਆ ਕਿ ਉਹ ਆਪਣੇ ਨੋਮੀਨੇਸ਼ਨ ਪੇਪਰ ਭਰੇ ਤੇ ਲੋਕ ਜਿਹਨੂੰ ਵੀ ਚੰਗਾ ਸਮਝਣਗੇ ਤੁਹਾਡੇ ਸਾਹਮਣੇ ਚੁਣ ਕੇ ਉਹ ਕਚਹਿਰੀ ਦੇ ਵਿੱਚ ਤੁਹਾਡੇ ਪੇਸ਼।
ਕਹਿਣਾ ਹੈ ਕਿ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਵੀ ਆਧਾਰ ਨਹੀਂ ਹੈ।
ਤੁਹਾਡੇ ਸਾਹਮਣੇ ਜੀ, ਇਹਨਾਂ ਸੱਤਾਧਰ ਦੇ ਲੋਕਾਂ ਨੂੰ ਕੌਣ ਸਮਝਾਵੇ ਜੀ?
5% ਤੋਂ 19% ਐਮਪੀ ਇਲੈਕਸ਼ਨ ਦੇ ਵਿੱਚ ਵੋਟ ਸ਼ੇਅਰ ਗਿਆ ਭਾਜਪਾ ਦਾ ਜੀ। ਤਾਂ ਤੁਹਾਡੇ ਸਾਹਮਣੇ ਆ, ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ 22 23 ਸਾਰੇ ਹੀ ਕੌਂਸਲਰ ਜਿੱਤੇ ਤੇ ਕੋਈ ਹਾਊਸ ਦੀ ਪ੍ਰਵਾਨਗੀ ਨਹੀਂ, ਧੱਕੇ ਦੇ ਨਾਲ ਉੱਥੇ ਇਹਨਾਂ ਨੇ ਮੇਅਰ ਬਣਾ ਦਿੱਤਾ। ਇਹ ਲੋਕ ਗੱਲਾਂ ਕਰਨਗੇ ਜੀ? ਜਿਹੜੇ ਆਮ ਆਦਮੀ ਪਾਰਟੀ ਵਾਲੇ ਹੋਈ ਇਸੇ ਕੰਮ ਤੇ ਗਏ, ਇਹਨਾਂ ਨੂੰ ਪਤਾ ਕਿ ਲੋਕਾਂ ਨੇ ਸਾਨੂੰ ਨਕਾਰ ਦਿੱਤਾ ਤੇ ਇਹ ਆਉਣ ਵਾਲੇ ਚੰਦ ਦਿਨਾਂ 'ਚ ਤੁਹਾਡੇ ਸਾਹਮਣੇ ਨਤੀਜੇ ਹੋਣਗੇ।
ਵੀਰ ਜੀ, ਜਿਹੜਾ ਇੱਕ ਹਰਜੀਤ ਸਿੰਘ ਸੰਧੂ ਆ ਨਾ, ਜ਼ਿਲ੍ਹਾ ਪ੍ਰਧਾਨ ਭਾਜਪਾ ਦਾ, ਉਹ ਸਵੇਰ ਦਾ ਹੀ 9:30 ਵਜੇ ਦਾ ਨਾ ਜੀ, ਉਹ 9:30 ਵਜੇ ਦਾ ਆਪਣੇ ਨਾਲ 45 50 ਆਦਮੀ ਲੈ ਕੇ ਤੇ ਅੰਦਰ ਇੱਥੇ ਆ ਕੇ ਪਤਾ ਨਹੀਂ ਕਿਹੜੀ ਦਖਲਅੰਦਾਜ਼ੀ ਕਰਨ ਡਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਸਾਡੀ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਦੀ ਪਾਰਟੀ ਹੈ, ਤੁਹਾਨੂੰ ਪਤਾ ਕਿੰਨੀਆਂ ਨਾਮਜ਼ਦਗੀਆਂ ਹੋਈਆਂ, ਕੋਈ ਪੇਪਰ ਰਿਜੈਕਟ ਹੋਇਆ ਅਜੇ ਤੱਕ? ਇਹਨੂੰ ਕਰੋ ਭਾਜੀ, ਗੱਲ ਸੁਣੋ।
ਹਾਂਜੀ ਹਾਂਜੀ।
ਕਿੰਨੀਆਂ ਨਾਮਜ਼ਦਗੀਆਂ ਹੋਈਆਂ, ਕੋਈ ਕਿਸੇ ਨੂੰ ਫਾਈਲ ਪਾੜੀ ਹੋਵੇ ਕਿਸੇ ਦੀ, ਕਿਸੇ ਦਾ ਕੁਛ ਹੋਇਆ, ਕੋਈ ਗੱਲ ਨਹੀਂ ਆ। ਇਹ ਹੁਣ ਜਾਣ ਕੇ ਧੱਕਾ ਕਰਕੇ ਫਾਈਲਾਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਪੇਪਰ ਕੱਲ੍ਹ ਘੱਟ ਸੀ, ਉਹ ਧੱਕੇ ਨਾਲ ਪੇਪਰ ਵਿੱਚ ਲਾਉਣੇ ਚਾਹੁੰਦੇ ਸੀ ਅੱਜ।
ਅੱਛਾ ਜੀ।
ਕਿਉਂਕਿ ਸਾਡਾ ਕੋਈ ਐਮਐਲਏ ਇੱਥੇ ਮੌਜੂਦ ਨਹੀਂ ਸੀ, ਕੋਈ ਮੰਤਰੀ ਸਾਹਿਬ ਮੌਜੂਦ ਨਹੀਂ ਸੀ। ਧੱਕੇ ਨਾਲ ਫਾਈਲਾਂ ਜਿਹੜੀਆਂ ਵਿੱਚ ਲਾਉਂਦੇ ਸੀ। ਪ੍ਰਸ਼ਾਸਨ ਨੇ ਉਸ ਗੱਲ ਤੋਂ ਮਨ੍ਹਾ ਕਰਤਾ ਵੀ ਜਿਹੜੇ ਕਾਗਜ਼ ਧੱਕੇ ਨਾਲ ਹੀ ਜਿਹੜੀਆਂ ਫਾਈਲਾਂ ਤੋਂ ਸਾਡੀਆਂ, ਉਹ ਅਸੀਂ ਨਹੀਂ ਲਾਉਣ ਦੇਣੀਆਂ। ਦੁਬਾਰਾ ਉਹ ਫਾਈਲ ਕੱਢ ਕੇ ਨਵੀਂ ਫਾਈਲ ਵਿੱਚ ਸਬਮਿਟ ਕਰਨੀ ਚਾਹੁੰਦੇ ਸੀ, ਰਿਪਲੇਸ ਕਰਨੀ ਚਾਹੁੰਦੇ ਸੀ, ਤੇ ਉਹ ਪ੍ਰਸ਼ਾਸਨ ਨੇ ਨਹੀਂ ਕੀਤੀ।
ਰਿਪਲੇਸ ਕਰਨਾ ਜੋ
ਤੇ ਫਿਰ ਇਹਨਾਂ ਨੇ ਆਪਣੇ 40 50 ਜਿਹੜੇ ਵਰਕਰ ਲਿਆ ਕੇ ਤੇ ਇੱਥੇ ਗੁੰਡਾਗਰਦੀ ਕੀਤੀ, ਦੱਬ ਕੇ ਨਾਅਰੇਬਾਜ਼ੀ, ਜੋ ਵੀ ਮੈਂ ਕਹਿ ਸਕਦਾ ਵੀ ਦਿੱਲੀ ਵਾਲੇ ਹੱਦ ਬੰਨੇ ਨਾਲ ਟਪਾ ਦਿੱਤੇ ਇੱਥੇ।
ਮਤਲਬ ਇਹ ਕਿਸ ਚੀਜ਼ ਦੀ ਬੁਖਲਾਹਟ ਲੱਗਦੀ ਭਾਜਪਾ ਨੂੰ ਕਿਸ ਚੀਜ਼?
ਇਹਨਾਂ ਨੂੰ ਇਹ ਪਤਾ ਵਾ ਵੀ ਸਾਨੂੰ ਵੋਟ ਕੋਈ ਨਹੀਂ ਪੈਣੀ, ਲੋਕ ਜਿਹੜੇ ਪੰਜਾਬ ਦੇ ਆ ਉਹ ਭਾਜਪਾ ਨੂੰ ਬਿਲਕੁਲ ਪਸੰਦ ਨਹੀਂ ਕਰਦੇ। ਇਸ ਕਰਕੇ ਤੇ ਖਾਸ ਕਰਕੇ ਮੈਂ ਹੁਣ ਕਿਸੇ ਦੀ ਸ਼ਾਨ ਦੇ ਖਿਲਾਫ ਗੱਲ ਨਹੀਂ ਕਰਨੀ। ਵੇਖੋ, ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਪਾਰਟੀ ਨੂੰ ਚੰਗਾ ਬਣਾਉਣ ਲਈ ਆਪਣੇ ਆਪ ਨੂੰ ਚੰਗਾ ਬਣਨਾ ਪੈਂਦਾ। ਤੇ ਮੈਂ ਤੇ ਆਪਣੇ ਹਰਜੀਤ ਵੀਰ ਪ੍ਰਧਾਨ ਨੂੰ ਇਹ ਬੇਨਤੀ ਕਰੂੰਗਾ ਵੀ ਆਪਾਂ ਬਦਮਾਸ਼ੀ ਵਾਲਾ ਕੰਮ ਛੱਡ ਕੇ ਤੇ ਲੀਡਰੀ ਵਾਲੇ ਕੰਮ ਚ ਆਈਏ ਤੇ ਆਪਾਂ ਲੋਕਾਂ ਦਾ ਸਹਿਯੋਗ ਲਈਏ, ਲੋਕਾਂ ਨੂੰ ਸਹਿਯੋਗ ਦਈਏ, ਨਾ ਕਿ ਆਪਾਂ ਇਹ ਕਰੀਏ ਵੀ ਅੱਜ ਹਰਜੀਤ ਇੱਧਰ ਦੀ ਲੰਘ ਗਿਆ, ਹੁਣ ਇੱਧਰ ਦੀ ਮਗਰੋਂ ਕੋਈ ਲੰਘੇ ਹੀ ਨਾ। ਇਹ ਜ਼ਿੰਦਗੀ 'ਚ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਨਹੀਂ ਹੋਣਾ, ਨਾ ਕਿਸੇ ਨੇ ਇਹਨੂੰ ਮਨਜ਼ੂਰ ਕਰਨਾ ਇਹ ਗੱਲ ਨੂੰ।
12 ਨੰਬਰ ਵਾਰਡ 'ਚ ਐਸਾ ਕੀ ਖਾਸ ਆ ਵੀ ਇੰਨੀ ਤਕਰਾਰ ਤੁਹਾਡੀ ਹੋ ਗਈ?
ਕਿਉਂਕਿ ਉੱਥੇ 12 ਨੰਬਰ ਵਾਰਡ ਦੇ ਵਿੱਚ ਕਿਸੇ ਵੀ ਪਾਰਟੀ ਦਾ ਕੋਈ ਕੈਂਡੀਡੇਟ ਹੈ ਨਹੀਂਗਾ, ਕਿਸੇ ਵੀ ਪਾਰਟੀ ਦਾ ਕੋਈ ਕੈਂਡੀਡੇਟ ਨਹੀਂ ਹੈਗਾ, ਕਿਉਂਕਿ ਸਰਬਰਿੰਦਰ ਸਿੰਘ ਭਰੋਵਾਲ ਨੇ ਇੰਨੀ ਨਿਸ਼ਕਾਮ ਸੇਵਾ ਕੀਤੀ ਲੋਕਾਂ ਦੀ, ਇੰਨਾ ਪਿਆਰ ਆ ਲੋਕਾਂ ਨਾਲ, ਸਾਡਾ ਇੱਕ ਪਰਿਵਾਰ ਆ ਸਾਰਾ।
ਅੱਛਾ ਜੀ।
ਮੇਰੇ ਬੈਨਰ ਬਣੇ ਆ, ਉੱਤੇ ਵੀ ਲਿਖਿਆ ਤੁਹਾਡਾ ਪਿਆਰ ਮੇਰੀ ਤਾਕਤ। ਮੇਰਾ ਇੰਨਾ ਪਿਆਰ ਆ, ਅਸੀਂ ਪਰਿਵਾਰ ਵਾਂਗੂ ਵਿਚਰਦੇ ਆ। ਇਹਨਾਂ ਨੇ ਇੱਕ ਬਾਹਰੀ ਬੰਦਾ ਲਿਆ ਕੇ ਉੱਥੇ ਤੇ ਉਹਨੂੰ ਟਿਕਟ ਦੇ ਕੇ ਇਹਦੇ ਜਾਣ ਕੇ ਉੱਥੇ ਵੀ ਹੱਲਾ ਗੁੱਲਾ ਕਰਨੇ ਚਾਹੁੰਦੇ ਸੀ। ਜਿਹੜੀ ਸਾਡੀ ਆਪਸ ਵਿੱਚ ਭਾਈਚਾਰਕ ਸਾਂਝ ਆ, ਉਹਨੂੰ ਵੀ ਇਹ ਕਿਤੇ ਨਾ ਕਿਤੇ ਤੋੜਨਾ ਚਾਹੁੰਦੇ ਆ। ਮੈਂ ਗੱਲ ਕਰਨ ਲੱਗਾ ਗੁਰੇਜ਼ ਨਹੀਂ ਕਰੂੰਗਾ, ਕਿਤੇ ਨਾ ਕਿਤੇ ਉਹਨੂੰ ਵੀ ਠੇਸ ਪਹੁੰਚਾਉਣੀ ਚਾਹੁੰਦੇ ਸੀ। ਤੇ ਇਸ ਕਰਕੇ ਇਹਨਾਂ ਨੂੰ ਹੀ ਜਾ ਕੇ ਵੀ ਇਸ ਵਾਰਡ ਦੇ ਵਿੱਚ ਤੇ ਸਾਡਾ ਨਾਂ ਨਿਸ਼ਾਨ ਹੀ ਨਹੀਂਗਾ, ਇਸ ਕਰਕੇ ਇਹਨਾਂ ਨੇ ਉੱਥੇ ਆਣ ਕੇ ਸਪੈਸ਼ਲੀ ਉਸ ਵਾਰਡ ਦਾ ਇਹਨਾਂ ਨੇ ਮੁੱਦਾ ਉਠਾਇਆ।
ਬੀਜੇਪੀ ਲੀਡਰਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਕਿ ਜਿਹੜੀਆਂ ਫਾਈਲਾਂ ਰੱਦ ਕੀਤੀਆਂ ਜਾਣਗੀਆਂ।
ਵੇਖੋ ਜੀ, ਜੇ ਕੋਈ ਬੰਦਾ ਆਪਣੀ ਘਰ ਦਾ ਨਕਸ਼ਾ ਪਾਸ ਨਹੀਂ ਕਰਾਊਗਾ, ਠੀਕ ਹੈ ਨਾ ਜੀ, ਤੇ ਝੂਠਾ ਐਫੀਡੇਵਿਟ ਦੇ ਦੂਗਾ ਵੀ ਮੇਰੇ ਨਕਸ਼ੇ ਪਾਸ ਹੈ, ਮੈਂ ਕਮੇਟੀ ਦਾ ਕੋਈ ਦੇਣਦਾਰ ਨਹੀਂ ਆ, ਉਹਦੇ ਵਿੱਚ ਮੈਂ ਕੀ ਕਰ ਸਕਦਾ ਜੀ? ਉਹ ਤਾਂ ਫਿਰ ਸਰਕਾਰ ਨੇ ਵੇਖਣਾ ਵੀ ਜੇ ਇਹਦੀਆਂ ਦੇਣਦਾਰੀਆਂ ਰਹਿੰਦੀਆਂ ਤੇ ਇਹਨੇ ਝੂਠਾ ਐਫੀਡੇਵਿਟ ਦਿੱਤਾ ਤੇ ਉਹਦਾ ਤੇ ਕੁਦਰਤੀ ਗੱਲ ਆ, ਉਹਦੀ ਫਾਈਲ ਰਿਜੈਕਟ ਹੋਊਗੀ। ਮੈਂ ਕਹਿੰਦਾ ਸਗੋਂ ਉਲਟਾ ਉੱਤੇ ਪਰਚਾ ਵੀ ਦਰਜ ਹੋਣਾ ਚਾਹੀਦਾ।
ਅੱਜ ਦੀ ਇਹ ਹੰਗਾਮੇ ਤੋਂ ਬਾਅਦ ਮਤਲਬ ਤੁਸੀਂ ਵਾਰਡ 'ਚ ਵੀ ਵਿਚਰਨਾ ਵਾ, ਇਹਨਾਂ ਨੇ ਵੀ ਵਿਚਰਨਾ ਵਾ, ਤੁਹਾਨੂੰ ਨਹੀਂ ਮਤਲਬ ਤੁਸੀਂ ਇਹਦੀ ਸ਼ਿਕਾਇਤ ਕਿਸੇ ਉੱਚ ਅਧਿਕਾਰੀਆਂ ਨੂੰ ਕਰੋਗੇ?
ਵੇਖੋ, ਮੈਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਪੈਂਦਾ ਹੀ ਨਹੀਂ। ਮੈਂ ਬੜਾ ਬਰੋਡ ਮਾਈਂਡਡ ਬੰਦਾ ਵਾਂ। ਮੈਂ ਜਿਹੜਾ ਬੰਦਾ ਖਲੋਤਾ ਉਹਨੂੰ ਮੈਂ ਕੋਈ ਸਮਝਦਾ ਨਹੀਂ, ਨਾ ਮੈਂ ਉਹਨੂੰ ਕਦੇ ਵੇਖਿਆ, ਨਾ ਮੈਂ ਉਹ ਮੇਰੇ ਲੈਵਲ ਦਾ। ਜਿਹੜਾ ਮੇਰੇ ਲੈਵਲ ਦਾ ਹੀ ਹੈ ਨਹੀਂ ਆ, ਉਹਦੇ ਵਾਸਤੇ ਮੈਂ ਐਵੇਂ ਕੋਈ ਜਦੋਜਹਿਦ ਕਰਾਂ? ਮੈਂ ਤਾਂ ਕਹਿੰਦਾ ਇਲੈਕਸ਼ਨ ਹੋ ਜੇ ਸਗੋਂ ਮੇਰੀ ਉਹਦੇ ਨਾਲ। ਉਹਨੂੰ 12 ਵੋਟਾਂ ਪੈਣੀਆਂ 12 ਨੰਬਰ ਵਾਰਡ ਚੋਂ ਤੇ ਮੈਨੂੰ 1200 ਪੈਣੀ ਸੀ। ਇਹ ਕਰਕੇ ਮੈਂ ਤੇ ਉਹਦੇ ਨਾਲ ਕੋਈ ਗੱਲ ਹੀ ਨਹੀਂ, ਮੇਰਾ ਉਹਦਾ ਕੋਈ ਲੈਵਲ ਨਹੀਂ ਹੈਗਾ।
ਆਪਣੇ ਵੋਟਰਾਂ ਸਪੋਰਟਰਾਂ ਨੂੰ ਕਿਹੜੀ ਅਪੀਲ ਕਰਨੀ ਚਾਹੋਗੇ?
ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹੋ ਅਪੀਲ ਕਰੂੰਗਾ, ਜਿਵੇਂ ਤੁਸੀਂ ਮੈਨੂੰ ਪਿਆਰ ਕਰਦੇ ਰਹੇ ਜੇ, ਕਰਦੇ ਜੇ, ਮੈਂ ਤੁਹਾਡਾ ਰਿਣੀ ਆ। ਮੇਰਾ ਸਿਰ ਸਦਾ ਹੀ ਤੁਹਾਡੇ ਕਰਮਾਂ 'ਚ ਕਦਮਾਂ 'ਚ ਝੁਕਦਾ ਰਹੂਗਾ ਤੇ ਮੈਂ ਜਿੰਨਾ ਚਿਰ ਮੇਰੇ 'ਚ ਆਪਣੇ ਸਰੀਰ 'ਚ ਤਾਕਤ ਹੈਗੀ ਆ, ਮੈਂ ਤਨਦੇਹੀ ਨਾਲ ਨਿਸ਼ਕਾਮ ਸੇਵਾ ਕਰਦਾ ਰਹੂੰਗਾ।